ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਬਹੁਤ ਹੀ ਦੁੱਖਦਾਈ ਘਟਨਾ ਹੋਈ ਸੀ 13 ਤਰੀਕ 8ਵਾਂ ਮਹੀਨਾ 2025। ਇਹ ਜੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਸਾਧੂਵਾਲ ਦੀ ਰਹਿਣ ਵਾਲੀ ਸੀ। ਇਸ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਤੇ ਦੱਸਿਆ ਜਾ ਰਿਹਾ ਇਸ ਦੇ 2 ਸਾਲਾਂ ਦਾ ਬੱਚਾ ਵੀ ਸੀ ਤੇ ਇਹ ਰਸਤੇ ਦੇ ਵਿੱਚੋਂ ਲੰਘ ਰਹੇ ਸੀਗੇ। ਜਿਹੜਾ ਇਸ ਕੁੜੀ ਦਾ ਪਿੰਡ ਆ, ਉਹ ਨਹਿਰ ਪਾਰ ਕਰਕੇ ਆਉਂਦਾ ਵਾ ਤੇ ਜਦੋਂ ਇਹ ਨਹਿਰ 'ਤੇ ਪਹੁੰਚੇ ਤੇ ਪਰਿਵਾਰ ਸਮੇਤ ਇਹ ਮੋਟਰਸਾਈਕਲ 'ਤੇ ਜਾ ਰਹੇ ਸੀਗੇ ਤੇ ਜਦੋਂ ਅੱਗੇ ਵੈਨ ਆਈ ਤਾਂ ਪੁਲ ਤੋਂ ਮੋਟਰਸਾਈਕਲ ਇਹਦੇ ਘਰ ਵਾਲੇ ਨੇ ਹੌਲੀ ਕੀਤਾ ਤੇ ਇਹਨੇ ਪਿੱਛਿਓਂ ਉਤਰ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਤੇ ਇਹਨੇ ਬਿਲਕੁਲ ਵੀ ਨਹੀਂ ਸੋਚਿਆ ਵੀ ਮੇਰਾ 2 ਸਾਲਾਂ ਦਾ ਬੱਚਾ ਵੀ ਉਹਨੂੰ ਹਮੇਸ਼ਾ ਲਈ ਮਾਂ ਕਦੇ ਵੀ ਨਹੀਂ ਮਿਲਣੀ ਤੇ ਉਹਦਾ ਕੀ ਹਾਲ ਹੋਊਗਾ। ਤੇ ਬਹੁਤ ਹੀ ਇੱਕ ਦੁੱਖਦਾਈ ਘਟਨਾ ਹੋਈ ਆ ਜੀ। ਤੇ ਸੰਗਤ ਜੀ, ਸਾਡੀ ਇਹ ਇੱਕ ਬੇਨਤੀ ਆ, ਇਹ ਨਹਿਰ ਹਰੀਕੇ ਪੱਤਣ ਤੋਂ ਆਉਂਦੀ ਆ, ਜਿਹੜੀ ਇੱਕ ਸਰਹੰਦ ਫੀਡਰ ਆ ਤੇ ਇੱਕ ਰਾਜਸਥਾਨ ਫੀਡਰ ਆ। ਇਹਨੇ ਛੋਟੇ ਨਹਿਰ ਦੇ ਵਿੱਚ ਛਾਲ ਮਾਰੀ ਆ। ਤੇ ਸੰਗਤ ਜੀ, ਅੱਗੇ ਨਹਿਰਾਂ ਫਰੀਦਕੋਟ, ਮਚਾਕੀ ਮੱਲ ਤੇ ਗਾਂਹ ਥਾਂਦੇਵਾਲ, ਭੁੱਲਰਾਂ, ਕੋਟਲੀ, ਕਈ ਪਿੰਡਾਂ ਦੇ ਵਿੱਚ ਦੀ ਜਾਂਦੀ ਆ ਤੇ ਕਈ ਨਹਿਰਾਂ ਵੀ ਪਾੜਦੀਆਂ, ਸੂਏ ਵੀ ਪਾੜਦੇ ਇਹਦੇ ਵਿੱਚੋਂ। ਤੇ ਕਿਸੇ ਨੂੰ ਵੀ ਇਸ ਨਹਿਰ ਦੇ ਵਿੱਚ ਡੈੱਡ ਬੋਡੀ ਜਾਂਦੀ ਦਿਸੇ ਤਾਂ ਸਾਡੇ ਦਿੱਤੇ ਨੰਬਰ 'ਤੇ ਸੰਪਰਕ ਜ਼ਰੂਰ ਕਰਿਓ ਜੀ। ਮੈਂ ਇਹਦੇ ਵਿੱਚ ਵੀ ਲਾਊਂਗਾ ਨੰਬਰ ਤੇ 8264704259। ਹੱਥ ਜੋੜ ਕੇ ਬੇਨਤੀ ਆ ਜੀ। ਤੇ ਭਰਾ ਬਣ ਕੇ ਬਈ ਇੱਦਾਂ ਦਾ ਕੰਮ ਨਾ ਕਰਿਆ ਕਰੋ। ਇੱਥੇ ਹਰ ਇੱਕ ਬੰਦਾ ਹੀ ਦੁਖੀ ਆ, ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਦੁੱਖ ਆਉਂਦੇ ਆ ਤੇ ਦੁੱਖਾਂ ਸੁੱਖਾਂ ਦੀ ਇਹ ਜ਼ਿੰਦਗੀ ਆ। ਭਰਾ ਬਣ ਕੇ ਬੇਨਤੀ ਆ ਵੀਰੇ, ਇੱਦਾਂ ਦਾ ਕੰਮ ਨਾ ਕਰਿਆ ਕਰੋ ਜਿਹਦੇ ਨਾਲ ਤੁਹਾਡੀ ਬੋਡੀ ਵੀ ਨਾ ਲੱਭੇ। ਹੁਣ ਇਸ ਨੂੰ ਲੱਭਣ ਦੀ ਕੋਸ਼ਿਸ਼ ਲਗਾਤਾਰ ਜਾਰੀ ਆ ਤੇ ਵਾਹਿਗੁਰੂ ਮੂਹਰੇ ਅਰਦਾਸ ਕਰਿਓ ਵੀ ਇਹਦੀ ਡੈੱਡ ਬੋਡੀ ਜਿਹੜੀ ਜਲਦੀ ਮਿਲ ਜਾਵੇ। ਅਸੀਂ ਕਾਫੀ ਟਾਈਮ ਲੱਭਣ ਤੋਂ ਬਾਅਦ ਸਾਨੂੰ ਕੁਛ ਵੀ ਪਤਾ ਨਹੀਂ ਲੱਗਿਆ ਤੇ ਇਹਨਾਂ ਦੇ ਪਿੰਡ ਦੇ ਨੌਜਵਾਨ ਤੇ ਕਾਫੀ ਜ਼ਿਆਦਾ ਮੁੰਡੇ ਵਿਚਾਰੇ ਸਾਥ ਦੇ ਰਹੇ ਆ ਬਾਈ। ਤੇ ਅੱਜ ਦਿਨ ਭਰ ਰਾਤ ਜਿਹੜਾ ਹੁਣ ਨਹਿਰਾਂ 'ਤੇ ਹੀ ਬੈਠਾਂਗੇ ਜਿੰਨੇ ਦਿਨ ਡੈੱਡ ਬੋਡੀ ਨਹੀਂ ਮਿਲਦੀ। ਤੇ ਸਾਡੇ ਵੱਲੋਂ ਜੀ ਇਹ ਬਿਨਾਂ ਕਿਸੇ ਲਾਲਚ ਤੋਂ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਹੀ ਸਾਥ ਦਿੰਦੇ ਹਾਂ ਹਮੇਸ਼ਾ ਹੀ, ਜਦੋਂ ਕੋਈ ਇੱਦਾਂ ਦੀ ਘਟਨਾ ਹੋ ਜਾਂਦੀ ਆ। ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿਸੇ ਨਾਲ ਇੱਦਾਂ ਨਾ ਹੋਵੇ ਤੇ ਨਾ ਹੀ ਪਰਮਾਤਮਾ ਸਾਡੇ ਤਾਈਂ ਕਿਸੇ ਨੂੰ ਵੀ ਲੋੜ ਪਾਵੇ।
ਤੇ ਲਗਾਤਾਰ ਜੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹਾਦਸੇ ਹੋ ਰਹੇ ਆ ਤੇ ਕੋਈ ਤਾਂ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਮੁੰਡੇ ਮਰੀ ਜਾਂਦੇ ਆ ਤੇ ਕਈ ਥਾਵਾਂ 'ਤੇ ਪਾਣੀ ਆਇਆ ਹੋਇਆ, ਉੱਥੇ ਵੀ ਬਹੁਤ ਹੀ ਜਿਹੜਾ ਦੁੱਖਾਂ ਦਾ ਵਿਸ਼ਾ ਬਣਿਆ ਹੋਇਆ। ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਪੰਜਾਬ ਦਾ ਮਾਹੌਲ ਆ ਜਿਹੜਾ ਠੀਕ ਠਾਕ ਰਵੇ। ਤੇ ਬਾਕੀ ਬਈ ਇਸ ਕੁੜੀ ਨੇ ਬਹੁਤ ਜ਼ਿਆਦਾ ਗਲਤ ਕੰਮ ਕੀਤਾ ਯਾਰ। ਜਵਾਕ ਨੂੰ ਹਜੇ ਵੀ ਤੱਕ ਨਹੀਂ ਪਤਾ ਵੀ ਹੁਣ ਹਮੇਸ਼ਾ ਲਈ ਜਿਹੜੀ ਮਾਂ ਮੇਰੀ ਚਲੀ ਗਈ ਆ ਤੇ ਮੈਨੂੰ ਕਦੇ ਉਹਦਾ ਫੋਨ ਨਹੀਂ ਆਊਗਾ। ਉਹ ਬੱਚਾ ਨਿੱਕਾ ਜਿਹਾ ਮਾਸੂਮ ਬੱਚਾ ਤੇ ਉਹਦੀ ਜ਼ਿੰਦਗੀ ਵਿਚਾਰਾ ਹਮੇਸ਼ਾ ਲਈ ਆਪਦੀ ਮਾਂ ਨੂੰ ਤਰਸੂਗਾ। ਭਰਾ ਬਣ ਕੇ ਜੀ ਬੇਨਤੀ ਆ, ਇੱਦਾਂ ਦਾ ਕੰਮ ਨਾ ਕਰਿਆ ਕਰੋ। ਪਿੱਛੇ ਪਰਿਵਾਰ ਵੀ ਵਿਚਾਰਾ ਜਿਉਂਦੇ ਹੀ ਮਰ ਜਾਂਦਾ ਤੇ ਲਗਾਤਾਰ ਇੱਦਾਂ ਦੀਆਂ ਘਟਨਾ ਹੋ ਰਹੀਆਂ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਬਾਕੀ ਬਈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇੱਦਾਂ ਲਗਾਤਾਰ ਕਿਉਂ ਹੋ ਰਿਹਾ।